ਇਹਦੀ ਮੁੱਖ ਵਜ੍ਹਾ ਹੈਗੀ ਹੈ ਜੀ, ਜਿਹੜਾ ਸਾਡਾ ਐਨਸੀਸੀ ਕਰਮਚਾਰੀ ਲੁਧਿਆਣੇ ਸਿਟੀ ਸੈਂਟਰ ਦੇ ਵਿੱਚੋਂ ਡਿਊਟੀ ਤੋਂ ਫਾਰਗ ਕੀਤਾ ਗਿਆ ਹੈਗਾ ਬਿਨਾਂ ਕਿਸੇ ਵਜ੍ਹਾ ਤੋਂ, ਉਸ ਦੇ ਸੰਬੰਧ ਦੇ ਵਿੱਚ ਹੈ। ਸਾਡੀਆਂ ਮੁੱਖ ਮੰਗ ਤਾਂ ਹੈਗੀ ਹੈ ਵੀ ਜਿਹੜਾ ਸਾਡਾ ਸਾਥੀ ਕਰਮਚਾਰੀ, ਐਨਸੀਸੀ ਕਰਮਚਾਰੀ ਜਿਹੜਾ ਡਿਊਟੀ ਤੋਂ ਫਾਰਗ ਕੀਤਾ ਗਿਆ ਹੈਗਾ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਐਨਸੀਸੀ ਕਰਮਚਾਰੀ ਜਿਹੜਾ ਡਿਊਟੀ ਤੋਂ ਫਾਰਗ ਕੀਤਾ ਗਿਆ ਹੈਗਾ, ਉਸ ਨੂੰ ਉਸੇ ਜਗ੍ਹਾ ਤੇ ਹੀ ਬਹਾਲ ਕੀਤਾ ਜਾਵੇ। ਦੂਸਰੀ ਮੰਗ ਸਾਡੀ ਇਹ ਹੈ, 2014 ਤੋਂ ਜਿਹੜੇ ਕਰਮਚਾਰੀ ਸੀਐਚਬੀ, ਸੀਐਚਡਬਲਯੂ, ਐਨਸੀਸੀ ਕਰਮਚਾਰੀ ਜਿਹੜੇ ਲਗਾਤਾਰ ਬਿਨਾਂ ਕਿਸੇ ਐਬਸੈਂਟ ਤੋਂ, ਬਿਨਾਂ ਕਿਸੇ ਰੁਕਾਵਟ ਤੋਂ ਮੈਨੇਜਮੈਂਟ ਦਾ ਕੰਮ ਸਾਂਭ ਰਹੇ ਨੇਗੇ, ਬਿਜਲੀ ਬੋਰਡ ਦਾ ਕੰਮ ਸਾਂਭ ਰਹੇ ਨੇਗੇ, ਉਹਨਾਂ ਦਾ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਉਹਨਾਂ ਨੂੰ ਮੈਨੇਜਮੈਂਟ ਦੇ ਵਿੱਚ, ਮਹਿਕਮੇ ਦੇ ਵਿੱਚ ਲਿਆ ਜਾਵੇ। ਕਿਤੇ 2014 ਤੋਂ, ਕਿਤੇ 2012 ਤੋਂ, ਕਿਤੇ 2009 ਤੋਂ ਵਿੱਚੋਂ ਅਸੀਂ ਆਪਦਾ ਜ਼ਿੰਦਗੀ ਦਾ ਜਿਹੜਾ ਪ੍ਰੀਸੀਅਸ ਟਾਈਮ ਹੈਗਾ, ਉਹ ਅਸੀਂ ਮਹਿਕਮੇ ਨੂੰ ਦੇ ਚੁੱਕੇ ਹਾਂ। ਇਸ ਕਰਕੇ ਸਾਡਾ ਜਿਹੜਾ ਬਣਦਾ ਹੱਕ ਹੈ, ਉਹ ਸਾਨੂੰ ਦਿੱਤਾ ਜਾਵੇ।
ਜਿਹੜਾ ਇਹ ਪ੍ਰੋਜੈਕਟ ਹੈ ਜੀ, ਸਾਡਾ ਇੱਕ ਸਾਥੀ ਸੀਗਾ, ਐਨਸੀਸੀ ਤੇ ਕੰਮ ਕਰ ਰਿਹਾ ਸੀਗਾ ਤੇ ਉਹਨੂੰ ਡਿਊਟੀ ਤੋਂ ਫਾਰਗ ਕਰਿਆ ਗਿਆ ਸੀਗਾ। ਤੇ ਸਾਡਾ ਇਹ ਮਸਲਾ ਹੈ ਵੀ ਉਹ ਬੰਦੇ ਨੂੰ ਡਿਊਟੀ ਦੀ ਜਿੱਥੇ ਉਹਨੂੰ ਕੱਢਿਆ ਹੈ, ਵੀ ਉਹ ਡਿਊਟੀ ਤੇ ਉੱਥੇ ਹੀ ਉਹਨੂੰ ਬਹਾਲ ਕੀਤਾ ਜਾਵੇ। ਤੇ ਰਹਿੰਦਾ ਦੂਜਾ ਮਸਲਾ ਸਾਡਾ ਈਪੀਐਫ 'ਚ ਘਪਲਾ ਹੈ ਜੀ, ਉਹ ਮੈਨੇਜਮੈਂਟ ਨਾਲ ਗੱਲਬਾਤ ਹੋਈ ਹੋਈ ਹੈ ਵੀ ਉਹ 'ਚ ਜਿਹੜੇ ਕੰਪਨੀ ਦੇ ਨੁਮਾਇੰਦੇ ਪਾਏ ਗਏ ਨੇ ਘਪਲੇਬਾਜ਼, ਉਹਨਾਂ ਤੇ ਸਖਤ ਕਾਰਵਾਈ ਕਰੀ ਜਾਵੇ। ਤੇ ਦੂਜੀ ਮੰਗ ਹੈ ਜੀ ਸਾਡੀ ਵੀ 2014 ਤੋਂ ਲੈ ਕੇ ਹੁਣ ਤੱਕ ਤਨਖਾਹਾਂ 'ਚ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ ਅਸੀਂ। ਇਹ ਤਨਖਾਹਾਂ ਨੂੰ ਵਧਾ ਕੇ 30-35 ਹਜ਼ਾਰ ਤਨਖਾਹ ਕਰੀ ਜਾਵੇ ਸਾਰਿਆਂ ਦੀ, ਡਿਪਾਰਟਮੈਂਟ ਵਿੱਚ ਮਰਜ ਕੀਤਾ ਜਾਵੇ, ਜਿਹੜੀ ਅਸੀਂ ਮਹਿਕਮੇ ਤੋਂ ਮੰਗ ਕਰ ਰਹੇ ਹਾਂ ਜੀ। ਇਹ ਪੰਜਾਬ ਲੈਵਲ ਤੇ ਮੰਗ ਹੈ ਜੀ ਸਾਡੀ, ਇਹ ਪੰਜਾਬ ਲੈਵਲ ਤੇ ਹੀ ਸਟ੍ਰਾਈਕ ਕੀਤੀ ਹੋਈ ਹੈ ਅਸੀਂ ਨੇ। ਇਹ ਸਟ੍ਰਾਈਕ ਜਦੋਂ ਤੱਕ ਸਾਡੇ ਬੰਦਿਆਂ ਦੀ ਬਹਾਲੀ ਨਹੀਂ ਹੁੰਦੀ ਹੈਗੀ ਜੀ ਤੇ ਈਪੀਐਫ ਦੇ ਜਿਹੜੇ ਘਪਲਾ ਹੋਇਆ ਹੋਇਆ ਹੈ, ਉਹ ਤੇ ਇਨ ਬਿਨ ਲਾਗੂ ਨਹੀਂ ਹੁੰਦਾ ਹੋਇਆ ਜੀ ਸਿਸਟਮ, ਓਨਾ ਚਿਰ ਅਸੀਂ ਇਹ ਸਟ੍ਰਾਈਕ ਜਾਰੀ ਰੱਖਾਂਗੇ ਜੀ।
ਇਹਦੀ ਮੁੱਖ ਵਜ੍ਹਾ ਹੈਗੀ ਹੈ ਜੀ, ਜਿਹੜਾ ਸਾਡਾ ਐਨਸੀਸੀ ਕਰਮਚਾਰੀ ਲੁਧਿਆਣੇ ਸਿਟੀ ਸੈਂਟਰ ਦੇ ਵਿੱਚੋਂ ਡਿਊਟੀ ਤੋਂ ਫਾਰਗ ਕੀਤਾ ਗਿਆ ਹੈਗਾ ਬਿਨਾਂ ਕਿਸੇ ਵਜ੍ਹਾ ਤੋਂ, ਉਸ ਦੇ ਸੰਬੰਧ ਦੇ ਵਿੱਚ ਹੈ। ਸਾਡੀਆਂ ਮੁੱਖ ਮੰਗ ਤਾਂ ਹੈਗੀ ਹੈ ਵੀ ਜਿਹੜਾ ਸਾਡਾ ਸਾਥੀ ਕਰਮਚਾਰੀ, ਐਨਸੀਸੀ ਕਰਮਚਾਰੀ ਜਿਹੜਾ ਡਿਊਟੀ ਤੋਂ ਫਾਰਗ ਕੀਤਾ ਗਿਆ ਹੈਗਾ, ਉਸ ਨੂੰ ਉਸੇ ਜਗ੍ਹਾ ਤੇ ਹੀ ਬਹਾਲ ਕੀਤਾ ਜਾਵੇ।
ਦੂਸਰੀ ਮੰਗ ਸਾਡੀ ਇਹ ਹੈ, 2014 ਤੋਂ ਜਿਹੜੇ ਕਰਮਚਾਰੀ CHB, CHW, NCC ਕਰਮਚਾਰੀ ਜਿਹੜੇ ਲਗਾਤਾਰ ਬਿਨਾਂ ਕਿਸੇ ਐਬਸੈਂਟ ਤੋਂ, ਬਿਨਾਂ ਕਿਸੇ ਰੁਕਾਵਟ ਤੋਂ ਮੈਨੇਜਮੈਂਟ ਦਾ ਕੰਮ ਸਾਂਭ ਰਹੇ ਨੇਗੇ, ਬਿਜਲੀ ਬੋਰਡ ਦਾ ਕੰਮ ਸਾਂਭ ਰਹੇ ਨੇਗੇ, ਉਹਨਾਂ ਦਾ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਉਹਨਾਂ ਨੂੰ ਮੈਨੇਜਮੈਂਟ ਦੇ ਵਿੱਚ, ਮਹਿਕਮੇ ਦੇ ਵਿੱਚ ਲਿਆ ਜਾਵੇ। ਕਿਤੇ 2014 ਤੋਂ, ਕਿਤੇ 2012 ਤੋਂ, ਕਿਤੇ 2009 ਤੋਂ ਵਿੱਚੋਂ ਅਸੀਂ ਆਪਦਾ ਜ਼ਿੰਦਗੀ ਦਾ ਜਿਹੜਾ ਪ੍ਰੀਸੀਅਸ ਟਾਈਮ ਹੈਗਾ, ਉਹ ਅਸੀਂ ਮਹਿਕਮੇ ਨੂੰ ਦੇ ਚੁੱਕੇ ਹਾਂ। ਇਸ ਕਰਕੇ ਸਾਡਾ ਜਿਹੜਾ ਬਣਦਾ ਹੱਕ ਹੈ, ਉਹ ਸਾਨੂੰ ਦਿੱਤਾ ਜਾਵੇ।
ਜਿਹੜਾ ਇਹ ਪ੍ਰੋਜੈਕਟ ਹੈ ਜੀ, ਸਾਡਾ ਇੱਕ ਸਾਥੀ ਸੀਗਾ, ਐਨਸੀਸੀ ਤੇ ਕੰਮ ਕਰ ਰਿਹਾ ਸੀਗਾ ਤੇ ਉਹਨੂੰ ਡਿਊਟੀ ਤੋਂ ਫਾਰਗ ਕਰਿਆ ਗਿਆ ਸੀਗਾ। ਤੇ ਸਾਡਾ ਇਹ ਮਸਲਾ ਹੈ ਵੀ ਉਹ ਬੰਦੇ ਨੂੰ ਡਿਊਟੀ ਦੀ ਜਿੱਥੇ ਉਹਨੂੰ ਕੱਢਿਆ ਹੈ, ਵੀ ਉਹ ਡਿਊਟੀ ਦੇ ਉੱਥੇ ਹੀ ਉਹਨੂੰ ਬਹਾਲ ਕੀਤਾ ਜਾਵੇ। ਤੇ ਰਹਿੰਦਾ ਦੂਜਾ ਮਸਲਾ ਸਾਡਾ ਈਪੀਐਫ 'ਚ ਘਪਲਾ ਹੈ ਜੀ, ਉਹ ਮੈਨੇਜਮੈਂਟ ਨਾਲ ਗੱਲਬਾਤ ਹੋਈ ਹੋਈ ਹੈ ਵੀ ਉਹ 'ਚ ਜਿਹੜੇ ਕੰਪਨੀ ਦੇ ਨੁਮਾਇੰਦੇ ਪਾਏ ਗਏ ਨੇ ਘਪਲੇਬਾਜ਼, ਉਹਨਾਂ ਤੇ ਸਖਤ ਕਾਰਵਾਈ ਕਰੀ ਜਾਵੇ। ਤੇ ਦੂਜੀ ਮੰਗ ਹੈ ਜੀ ਸਾਡੀ ਵੀ 2014 ਤੋਂ ਲੈ ਕੇ ਹੁਣ ਤੱਕ ਤਨਖਾਹਾਂ 'ਚ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ ਅਸੀਂ। ਇਹ ਤਨਖਾਹਾਂ ਨੂੰ ਵਧਾ ਕੇ 30-35 ਹਜ਼ਾਰ ਤਨਖਾਹ ਕਰੀ ਜਾਵੇ ਸਾਰਿਆਂ ਦੀ, ਡਿਪਾਰਟਮੈਂਟ ਵਿੱਚ ਮਰਜ ਕੀਤਾ ਜਾਵੇ, ਜਿਹੜੀ ਅਸੀਂ ਮਹਿਕਮੇ ਤੋਂ ਮੰਗ ਕਰ ਰਹੇ ਹਾਂ ਜੀ। ਇਹ ਪੰਜਾਬ ਲੈਵਲ ਤੇ ਮੰਗ ਹੈ ਜੀ ਸਾਡੀ, ਇਹ ਪੰਜਾਬ ਲੈਵਲ ਤੇ ਹੀ ਸਟ੍ਰਾਈਕ ਕੀਤੀ ਹੋਈ ਹੈ ਅਸੀਂ ਨੇ। ਇਹ ਸਟ੍ਰਾਈਕ ਜਦੋਂ ਤੱਕ ਸਾਡੇ ਬੰਦਿਆਂ ਦੀ ਬਹਾਲੀ ਨਹੀਂ ਹੁੰਦੀ ਹੈਗੀ ਜੀ ਤੇ ਈਪੀਐਫ ਦੇ ਜਿਹੜੇ ਘਪਲਾ ਹੋਇਆ ਹੋਇਆ ਹੈ, ਉਹ ਤੇ ਇਨ ਬਿਨ ਲਾਗੂ ਨਹੀਂ ਹੁੰਦਾ ਹੋਇਆ ਜੀ ਸਿਸਟਮ, ਓਨਾ ਚਿਰ ਅਸੀਂ ਇਹ ਸਟ੍ਰਾਈਕ ਜਾਰੀ ਰੱਖਾਂਗੇ ਜੀ।